14-15 ਅਣਪਛਾਤੇ ਮੁਲਜ਼ਮਾਂ ਵੱਲੋਂ punsup ਦੇ ਗੋਦਾਮ ਦੇ ਅੰਦਰ ਮੌਜੂਦ ਚੌਂਕੀਦਾਰਾਂ ਦੀ ਪਹਿਲਾਂ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਨ੍ਹ ਦਿੱਤਾ ਤੇ ਗੋਦਾਮ ਦੇ ਵਿੱਚੋਂ 256 ਬੋਰੀਆਂ ਕਣਕ ਦੀਆਂ ਲੁੱਟ ਕੇ ਟਰੱਕ ਵਿੱਚ ਲੋਡ ਕਰਕੇ ਫਰਾਰ ਹੋ ਗਏ। ਮਾਮਲਾ sangrur ਦਾ ਹੈ, ਜਿੱਥੇ ਕਿ ਸ਼ੇਰਪੁਰ ਦੇ ਵਿੱਚ ਕਾਤਰੋ ਰੋਡ ਦੇ ਉੱਪਰ ਬਣੇ punsup ਦੇ ਗੋਦਾਮ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਇਹਨਾਂ ਮੁਲਜ਼ਮਾਂ ਨੇ ਅੰਜਾਮ ਦਿੱਤਾ ਸੀ। ਇਸ ਤੋਂ ਬਾਅਦ ਮਾਮਲਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਗਈ ਤੇ ਹੁਣ 9 ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਕਣਕ ਬਰਾਮਦ ਕੀਤੀ ਗਈ ਹੈ ਤੇ ਇੱਕ ਟਰੱਕ, ਟਰੱਕ ਦੇ ਡਰਾਈਵਰ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਤੇ ਪੁਲਿਸ ਦੇ ਮੁਤਾਬਿਕ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇੱਕ sangrur ਪੁਲਿਸ ਨੇ ਸਰਦਾਰ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ ਦੀ ਜਿਹੜੀ ਆ ਗਾਈਡਲਾਈਨ ਦੇ ਮੁਤਾਬਕ ਡੀਐਸਪੀ ਡੀ ਸਾਹਿਬ, ਵਿਰਕ ਸਾਹਿਬ, ਇੰਸਪੈਕਟਰ ਸੀਆਈਏ ਸੰਦੀਪ ਸਿੰਘ ਤੇ ਇਹਨਾਂ ਦੀ ਟੀਮ ਨੇ ਜੋ ਪਿੱਛੇ ਸਾਡੇ ਦੋ ਮੇਜਰ ਵਾਰਦਾਤਾਂ ਹੋਈਆਂ ਸੀ, ਉਹ ਵਾਰਦਾਤ ਇਸ ਤਰ੍ਹਾਂ ਸੀ, ਇੱਕ ਸ਼ੇਰਪੁਰ ਦੇ ਇਲਾਕੇ ਵਿੱਚ, ਇੱਕ ਦਿੜਬੇ ਇਲਾਕੇ ਵਿੱਚ ਜੋ godown ਹੁੰਦੇ ਆ ਕਣਕ ਵਗੈਰਾ ਦੇ, ਇਹ ਇੱਕ ਬਹੁਤ ਵੱਡਾ ਗੈਂਗ ਸੀਗਾ, ਕਿਉਂਕਿ ਇੱਕ ਮਹੀਨੇ ਤੋਂ ਇਹ ਜਿਹੜਾ ਕਾਫੀ ਐਕਟਿਵ ਸੀ। ਇਹ ਪਹਿਲੀ ਵਾਰਦਾਤ ਇਹਨਾਂ ਨੇ ਸ਼ੇਰਪੁਰ, ਜਦੋਂ ਇਹ ਤਕਰੀਬਨ 9 ਤੋਂ 10 ਦੇ ਵਿੱਚ ਜਿਹੜੇ ਹੁੰਦੇ ਗੈਂਗ ਵਿੱਚ ਮੈਂਬਰ ਨੇ, ਤਾਂ ਰਾਤ ਨੂੰ ਇਹ 2-2:30 ਵਜੇ ਪਹਿਲਾਂ ਇਹ ਚਾਰ ਬੰਦੇ ਅੰਦਰ ਜਾਂਦੇ ਆ, ਰੈਕੀ ਕਰਦੇ ਆ, ਜਿਹੜੇ ਵਾਚਮੈਨ ਹੁੰਦੇ ਆ ਉਹਨਾਂ ਨੂੰ ਇਹ ਬੰਨ੍ਹ ਕੇ ਉਹਨਾਂ ਨੂੰ ਬੰਨ੍ਹ ਲੈਂਦੇ ਆ। ਉਹ ਤੋਂ ਬਾਅਦ ਫਿਰ ਇਹ ਆਪਣਾ ਗੇਟ ਖੋਲ੍ਹ ਕੇ ਜਿਹੜਾ ਆਪਣਾ ਟਰੱਕ ਲੈ ਕੇ ਅੰਦਰ ਉਹਦੇ ਵਿੱਚੋਂ ਜਿਹੜਾ ਕਣਕ ਚੋਰੀ ਕਰਕੇ ਲੈ ਜਾਂਦੇ ਸੀ। ਪਹਿਲੀ ਵਾਰਦਾਤ ਜਿਹੜੀ ਹੈਗੀ ਇਹ ਉਹ ਸ਼ੇਰਪੁਰ ਵਿਖੇ 22/5/2025 ਨੂੰ ਹੋਈ ਸੀ, ਜਿਹਦੇ ਤਹਿਤ ਉੱਥੇ ਮੁਕੱਦਮਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਤਫਤੀਸ਼ ਜਾਰੀ ਸੀ। ਮੁਕੱਦਮਾ ਨੰਬਰ 85 4/6 ਨੂੰ ਜੋ ਦਿੜਬਾ ਵਿਖੇ ਸੇਮ ਵਾਰਦਾਤ ਕੀਤੀ ਤੇ ਟੀਮਾਂ ਬਣਾਈਆਂ ਗਈਆਂ ਐਸਐਸਪੀ ਸਾਹਿਬ ਵੱਲੋਂ, ਜਿਸ ਦੇ ਤਹਿਤ ਡੀਐਸਪੀ ਡੀ ਸਾਹਿਬ, ਵਿਰਕ ਸਾਹਿਬ ਤੇ ਇੰਸਪੈਕਟਰ ਸੀਆਈਏ ਸੰਦੀਪ ਸਿੰਘ, ਇਹਨਾਂ ਦੀ ਪਾਰਟੀ ਨੇ, ਟੀਮਾਂ ਨੇ ਕਾਫੀ ਮਿਹਨਤ ਕਰਦੇ ਹੋਏ ਜਿਹੜੇ ਇਹਨਾਂ 15 ਤੋਂ 16 ਇਹ ਗੈਂਗ ਮੈਂਬਰ ਸੀ, ਉਹਨਾਂ ਨੂੰ ਵਿੱਚੋਂ 9 ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ 421 ਜਿਹੜੇ ਆ ਬੋਰੀਆਂ ਕਣਕ ਦੀਆਂ ਬਰਾਮਦ ਹੋਈਆਂ ਜੋ ਚੋਰੀ ਕੀਤੀਆਂ ਇਹਨਾਂ ਨੇ, ਤੇ ਨਾਲ ਹੀ ਜਿਹੜਾ ਆਪਣਾ ਉਹ ਟਰੱਕ ਸੀਗਾ ਉਹ ਬਰਾਮਦ ਕੀਤਾ ਵਾ।
ਤੇ ਅੱਗੇ ਪਰਚਾ ਦਰਜ ਹੋ ਗਿਆ, ਤਫਤੀਸ਼ ਜਾਰੀ ਆ, ਗ੍ਰਿਫਤਾਰੀਆਂ ਪੈ ਗਈਆਂ ਇਹਨਾਂ ਦੀਆਂ ਤੇ ਪੁਲਿਸ ਰਿਮਾਂਡ ਲੈ ਕੇ ਹੁਣ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਆ, ਤਾਂ ਜੋ ਹੋਰ ਜਿਹੜੇ ਇਹਨਾਂ ਨੇ ਕੋਈ ਜੁਰਮ ਕੀਤੇ ਆ ਜਾਂ ਹੋਰ ਕ੍ਰਾਈਮ ਕੀਤਾ, ਉਹ ਜਿਹੜੀ ਅਸੀਂ ਤਹਿ ਤੱਕ ਜਿਹੜੀ ਆ ਤਫਤੀਸ਼ ਕਰ ਰਹੇ ਹਾਂ।
ਸਰ, 9 ਦੇ 9 ਕੀ ਇਹਨਾਂ ਦੇ ਕੋਈ ਪੁਰਾਣਾ ਗੈਂਗ ਬਣਿਆ ਹੋਇਆ, ਪੁਰਾਣੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜਾਂ 9 ਦੇ 9 ਕਿੱਦਾਂ ਇਕੱਠੇ ਹੋਏ ਜੀ?
ਜਿਹੜੀ ਫਿਲਹਾਲ ਦੀ ਤਫਤੀਸ਼ ਦੇ ਮੁਤਾਬਕ ਜਿਹੜਾ ਇਹ 'ਚੋਂ ਇੱਕ ਗੋਰਾ ਸਿੰਘ ਅਤੇ ਬੱਗਾ ਸਿੰਘ ਹੈ, ਇਹਨਾਂ ਦੇ ਖਿਲਾਫ ਪਹਿਲਾਂ ਜਿਹੜੇ ਇਹ ਪਰਚੇ ਚੋਰੀ ਦੇ ਦਰਜ ਹੈਗੇ ਨੇ। ਬਾਕੀ ਜਿਹੜੇ 8-7 ਬੰਦੇ ਹੋਰ ਹੈਗੇ ਅਰੈਸਟ ਹੋ ਚੁੱਕੇ ਆ, ਉਹਨਾਂ ਤੇ ਫਿਲਹਾਲ ਕੋਈ ਇੱਦਾਂ ਦਾ ਸਾਹਮਣੇ ਨਹੀਂ ਆਇਆ ਤੇ ਬਾਕੀ ਜਿਹੜੇ 5 ਤੋਂ 6 ਬੰਦੇ ਜਿਹੜੇ ਹੈਗੇ ਹੋਰ ਗ੍ਰਿਫਤਾਰ ਕਰਨੇ ਬਾਕੀ ਆ, ਉਹ ਸਾਡੀਆਂ ਟੀਮਾਂ ਐਕਟਿਵ ਨੇ ਤੇ ਹੋਪਫੁਲੀ ਅਸੀਂ ਜਿਹੜਾ ਇੱਕ ਦੋ ਦਿਨਾਂ 'ਚ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ।
ਇਹ ਸਾਰੇ ਇੱਕ ਦੂਜੇ ਸੰਪਰਕ 'ਚ ਕਿੱਦਾਂ ਆਏ ਜੀ ਇਹ?
ਇਹ ਜਿੱਦਾਂ ਤੁਹਾਨੂੰ ਪਤਾ ਦੱਸਿਆ ਮੈਂ ਪਹਿਲਾਂ, ਜੇਲ੍ਹ ਵਿੱਚ ਸੀਗੇ ਉਹ, ਦੋ ਤਿੰਨ ਉਹ ਬੰਦੇ ਇਕੱਠੇ ਹੋ ਗਏ, ਫਿਰ ਇਹਨਾਂ 'ਚ ਕੁਛ ਪੱਲੇਦਾਰ ਹੈ, ਇੱਕ ਆਪਣਾ ਕਣਕ ਦਾ ਜਿਹੜਾ ਕੋਈ ਚੱਕੀ ਵਾਲਾ ਹੈ ਉਹ ਵੀ ਵਿੱਚ ਇਨਵੋਲਵ ਹੈ ਤੇ ਇਸ ਕਰਕੇ ਇਹਨਾਂ ਨੇ ਸਾਰਾ, ਇੱਕ ਟਰੱਕ ਡਰਾਈਵਰ ਹੈ, ਉਹਨੇ ਕਿਹਾ ਵੀ ਮੈਂ ਆਪਣਾ ਟਰੱਕ ਜਿਹੜਾ ਤੁਹਾਨੂੰ ਮਤਲਬ ਇਸ ਗੈਂਗ ਦੇ ਵਿੱਚ ਕੰਮ ਕਰਨ ਲਈ ਹੈਲਪ ਕਰੂੰਗਾ। ਇਹ ਸਾਰਾ ਤਾਂ ਕਰਕੇ ਗੈਂਗ ਬਣਿਆ।
ਇਹ ਜਿਹਨਾਂ ਦੇ ਦੋ ਦੇ ਤੁਸੀਂ ਦੱਸਿਆ ਕਿ ਪਰਚੇ ਦਰਜ ਨੇ, ਉਹ ਕੋਈ ਜ਼ਮਾਨਤ ਦੇ ਬਾਹਰ ਆਏ ਹੋਏ ਨੇ ਜਾਂ ਕੋਈ ਕੇਸ 'ਚ ਬਰੀ ਹੋ ਚੁੱਕੇ ਨੇ ਸਜ਼ਾ?
ਨਹੀਂ, ਉਹ ਇੱਕ ਤੇ ਤਾਂ ਪੰਜ ਪਰਚੇ ਦਰਜ ਨੇ ਗੋਰਾ ਸਿੰਘ ਤੇ, ਉਹ ਜ਼ਮਾਨਤ ਤੇ ਹੈਗਾ ਤੇ ਜਿਹੜਾ ਬੱਗਾ ਸਿੰਘ ਹੈਗਾ ਉਹ ਵੀ ਜ਼ਮਾਨਤ ਤੇ ਆ, ਸਿਟੀ ਧੂਰੀ ਦਾ ਕੇਸ ਹੈ।
ਇਹ ਟਰੱਕ ਇਹਨਾਂ ਦਾ ਆਪਦਾ ਸੀਗਾ ਜੀ ਜਾਂ
ਇਹਨਾਂ ਚੋਂ ਇੱਕ ਮਾਲਕ ਆ, ਟਰੱਕ ਦਾ ਮਾਲਕ ਵਿੱਚ ਹੀ ਅਸੀਂ ਉਹਨੂੰ ਵੀ ਅਰੈਸਟ ਕੀਤਾ ਹੋਇਆ।
ਇਹ anaaj ਸੇਲ ਕਰਦੇ ਨੇ ਕਿ ਜਾਂ ਚੱਕੀ ਚੁੱਕੀ ਤੇ ਪੀਸ ਕੇ ਉਹ ਗੱਲ ਕਰਦੇ?
ਇਹ ਅੱਗੇ ਸੇਲ ਕਰਦੇ ਸੀ, ਉਹ ਸਾਡੀ ਤਫਤੀਸ਼ ਜਾਰੀ ਆ, ਕਿੱਥੇ ਸੇਲ ਕਰਦੇ ਸੀ, ਕੋਈ ਕੌਣ ਚੋਰੀ ਦਾ ਮਾਲ ਲੈਂਦਾ ਸੀ, ਉਹ ਸਾਰਾ ਜਿਹੜਾ ਤਫਤੀਸ਼ ਦੇ ਵਿੱਚ।
ਪਾਈ ਕਿੱਥੇ ਕਿੱਥੇ ਬਣਾਇਆ?
ਨਹੀਂ, ਇਹ ਵੱਖ-ਵੱਖ ਜਿਹੜਾ ਆਪਣਾ ਜਿੱਦਾਂ ਮੁਲਜ਼ਮ ਨੇ, ਸਾਡੇ 9 ਮੁਲਜ਼ਮ ਨੇ, ਵੱਖ-ਵੱਖ ਜਗ੍ਹਾ ਤੋਂ ਨੇ, ਜਿੱਦਾਂ ਜਿਹੜਾ ਤੁਹਾਡਾ ਕਿਹੜਾ ਪਿੰਡ ਦੱਸਿਆ ਆਪਣਾ ਬਾਲੀਆਂ ਕੋਲ, ਜਿਹੜਾ ਨੀਅਰ ਬਾਲੀਆਂ ਭਲਵਾਨ ਦੇ ਰਸਤੇ, ਉੱਥੋਂ ਕੁਝ ਬੰਦੇ ਫੜੇ ਗਏ, ਕੁਛ ਟਰੱਕ ਤੋਂ ਧੂਰੀ ਵਾਲੀ ਸਾਈਡ ਤੋਂ ਫੜੇ ਗਏ, ਵੱਖ-ਵੱਖ ਜਿਹੜੇ ਆਪਣਾ ਉੱਥੋਂ ਫੜੇ ਹੋਏ।
ਵੱਖ-ਵੱਖ ਜਗ੍ਹਾ ਤੋਂ ਪਾਈ।
ਇਹ ਹੋਰ ਵੀ ਕਿਤੋਂ ਇਹਨਾਂ ਗੋਦਾਮਾਂ ਦੇ ਵਿੱਚ ਇੱਦਾਂ ਕਣਕ ਜਾਂ ਚੌਲ ਵਗੈਰਾ ਕਿਤੇ?
ਉਹ ਅਜੇ ਤਫਤੀਸ਼ ਜਾਰੀ ਆ। ਫਿਲਹਾਲ ਜਿਹੜੇ ਮੇਜਰ ਦੋ ਸਾਡੇ ਦਿੜਬਾ ਤੇ ਸ਼ੇਰਪੁਰ ਵਿਖੇ ਹੋਏ ਸੀਗੇ, ਉਹ ਫਿਲਹਾਲ ਉਹਨਾਂ ਉਹੀ ਉਹ ਟਰੇਸ ਹੋ ਗਏ ਤੇ ਉੱਥੋਂ ਜਿਹੜਾ ਇਹਨਾਂ ਨੇ ਚੋਰੀ ਕੀਤਾ ਮਾਲ ਸੀ, ਉਹ ਚੋਂ ਇਹ ਜਿਹੜੇ 421 ਜਿਹੜੇ ਬੋਰੀਆਂ ਨੇ, ਉਹ ਅਸੀਂ ਜਿਹੜੀਆਂ ਬਰਾਮਦ ਕਰ ਲਈਆਂ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।